ਹਾਂਜੀ ਦੋਸਤੋ, ਕਿੱਦਾਂ ਜੀ ਸਾਰੇ? ਅੱਜ ਮੈਂ ਰੇਗਿਸਤਾਨ ਦੀ ਧਰਤੀ ਰਾਜਸਥਾਨ ਦੇ ਵਿੱਚ ਆਈ ਹੋਈ ਹਾਂ ਤੇ ਦੋਸਤੋ, ਮੈਂ ਤੁਹਾਡੇ ਇੱਕ ਸ਼ੇਰ ਲੈ ਕੇ ਆ ਰਹੀ ਹਾਂ। ਕਹਿੰਦਾ, ਯਾਰ ਇਸ਼ਕ ਦੇ ਨਾਲ ਨਾ ਲਾ ਬੈਠੀ ਹੋ, ਯਾਰ ਇਸ਼ਕ ਦੇ ਨਾਲ ਨਾ ਲਾ ਬੈਠੀ ਹੈ, ਯਾਰ ਬਣਾ ਕੇ ਲੁੱਟ ਲੈਂਦਾ ਇਸ਼ਕ। ਕਹਿੰਦਾ ਇਸ਼ਕ ਵਾਲਾ ਡਾਕੂ ਏ, ਬਸ ਨੈਣ ਮਿਲਾ ਕੇ ਲੁੱਟ ਲੈਂਦਾ। ਕਹਿੰਦਾ ਪਹਿਲਾਂ ਸੋਚ ਲੈ ਤੂੰ ਇਸ਼ਕ ਲੁਕੋਇਆ ਵੀ ਨਹੀਂ ਜਾਣਾ, ਪਹਿਲਾਂ ਸੋਚ ਲੈ ਤੂੰ ਇਸ਼ਕ ਲੁਕੋਇਆ ਵੀ ਨਹੀਂ ਜਾਣਾ, ਫਿਰ ਭੱਜਣਾ ਤਾਂ ਕੀ ਏ, ਖਲੋਇਆ ਵੀ ਨਹੀਂ ਜਾਣਾ। ਹਾਂਜੀ ਦੋਸਤੋ, ਇਹ ਜਿਹੜੀ ਰੇਗਿਸਤਾਨ ਦੀ ਧਰਤੀ ਹੈ ਨਾ, ਕਹਿੰਦਾ ਨਾ ਤੇ ਬੰਦੇ ਨੂੰ ਭੱਜਣ ਦਿੰਦੀ ਹੈ, ਨਾ ਤੇ ਖਲੋਣ ਦਿੰਦੀ ਹੈ। ਸੋ ਮੇਰੀ ਗੁਜ਼ਾਰਿਸ਼ ਹੈ ਦੋਸਤਾਂ ਨੂੰ ਕਿ ਇਸ਼ਕ ਸੋਚ ਸਮਝ ਕੇ ਕਰਨਾ ਚਾਹੀਦਾ। ਹਾਂਜੀ, ਤੁਸੀਂ ਮੇਰੇ ਪਿੱਛੇ ਸੂਰਜ ਦੇਖ ਰਹੇ ਹੋਵੋਗੇ, ਉਹ ਛੁਪਣ ਆ ਰਿਹਾ ਹੈਗਾ ਜੀ ਸੂਰਜ, ਬਹੁਤ ਅੱਛਾ ਵਿਊ ਹੈ। ਸੋ ਮੈਂ ਤੁਹਾਡੇ ਸਾਰੇ ਦੋਸਤਾਂ ਲਈ ਇਹ ਸ਼ੇਰ ਲੈ ਕੇ ਆਈ ਹਾਂ ਤੇ ਮੇਰੀ ਤੁਹਾਡੇ ਸਭ ਨੂੰ ਗੁਜ਼ਾਰਿਸ਼ ਹੈ ਕਿ ਮੈਕਸਿਮਮ ਸਪੋਰਟਸ ਐਂਡ ਲਾਈਕਸ ਦਿੰਦੇ ਰਹੋ ਮੇਰੇ ਪੇਜ ਤੇ। So love you, bless you, miss you all my friend. ਤਾਂ ਟੈਗ ਲਾਈਨ ਤਾਂ ਤੁਹਾਨੂੰ ਯਾਦ ਹੀ ਹੈ। ਟੈਗ ਲਾਈਨ ਮੇਰੀ ਕੀ ਹੁੰਦੀ ਹੈ? ਐਚ ਕੇ ਆਰ, ਹਮੇਸ਼ਾ ਕਾਮਯਾਬ ਰਹੋ, ਖੁਸ਼ ਰਹੋ, ਆਬਾਦ ਰਹੋ ਦੋਸਤੋ। So love you, thank you.